ਕਿ ਸਾਡੀ ਪਾਰਟੀ ਬੜੀ ਬਰੀਕੀ ਦੇ ਨਾਲ ਇਹਨੂੰ ਵਾਚ ਰਹੀ ਆ। ਚੰਗਾ ਉਮੀਦਵਾਰ ਜਿਹੜਾ ਇਹ ਉਤਾਰਿਆ ਜਾਵੇਗਾ ਤੇ ਤੋੜ ਜੋੜ ਦੀ ਰਾਜਨੀਤੀ ਜਿਹੜੀ ਆ ਉਹ ਚੱਲ ਰਹੀ ਆ, ਕਿਉਂਕਿ ਕਿਸੇ ਨੂੰ ਟੱਕਰ ਦੇਣ ਵਾਸਤੇ ਸੋਚ ਸਮਝ ਕੇ ਫੈਸਲੇ ਲਏ ਜਾਂਦੇ ਆ। ਕਿਸੇ ਵਰਕਰ ਦੇ ਨਾਲ ਅਸੀਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਕੋਈ ਵੀ ਫੈਸਲਾ ਲਵਾਂਗੇ। ਜਿਹੜਾ ਵੀ ਫੈਸਲਾ ਲਵਾਂਗੇ, ਤਰਨ ਤਾਰਨ ਵਾਸੀਆਂ ਦੀ ਜਿਹੜੀ ਆ ਰੂਹ ਖੁਸ਼ ਹੋ ਜਾਏਗੀ ਉਹ ਫੈਸਲਾ ਵੇਖ ਕੇ। ਤੇ ਸਭ ਤੋਂ ਵੱਡਾ ਜਿਹੜਾ ਮਸਲਾ ਉਹ ਨਸ਼ੇ ਦਾ ਹੈ, ਤੇ ਨਸ਼ੇ ਦੇ ਮਸਲੇ ਨੂੰ ਲੈ ਕੇ ਅਸੀਂ ਮੈਦਾਨ ਦੇ ਵਿੱਚ ਉਤਰਾਂਗੇ, ਕਿਉਂਕਿ ਨਸ਼ੇ ਦੇ ਨਾਲ ਤਰਨ ਤਾਰਨ ਬਹੁਤ ਪ੍ਰਭਾਵਿਤ ਆ। ਜੇ ਗੱਲ ਕਰੀਏ ਪੰਜਾਬ ਦੇ ਸਾਰੇ ਹਲਕਿਆਂ ਦੀ, ਤੇ ਸਭ ਤੋਂ ਵੱਧ ਗੰਦ ਜਿਹੜਾ ਨਸ਼ੇ ਦਾ ਇਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆ। ਤੇ ਐਜੂਕੇਸ਼ਨ ਦੇ ਪ੍ਰਬੰਧ ਜਿਹੜੇ ਆ ਉਹ ਕਰਕੇ ਦੇਵਾਂਗੇ, ਕਿਉਂਕਿ ਅਸੀਂ ਐਜੂਕੇਸ਼ਨ ਦੀ ਗੱਲ ਕਰਾਂਗੇ, ਕਿਉਂਕਿ ਐਜੂਕੇਸ਼ਨ ਵੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਸਰਕਾਰਾਂ ਚਾਹੁੰਦੀਆਂ ਨਹੀਂ ਸਾਡੇ ਨੌਜਵਾਨ ਜਿਹੜੇ ਐਜੂਕੇਟਡ ਹੋਣ। ਸਰਕਾਰਾਂ ਚਾਹੁੰਦੀਆਂ ਵੀ ਇਹ ਨਾ ਪੜ੍ਹਨ ਲਿਖਣ, ਆਪਣੇ ਅਧਿਕਾਰਾਂ ਦੀ, ਆਪਣੇ ਹੱਕਾਂ ਦੀ ਇਹਨਾਂ ਨੂੰ ਕੋਈ ਸੂਝ-ਬੂਝ ਨਾ। ਭਾਈ ਸਾਹਿਬ ਨੇ ਅੱਜ ਤੱਕ ਜਿੰਨਾ ਵੀ ਕੰਮ ਕੀਤਾ ਉਹ ਕਰਕੇ ਵਿਖਾਇਆ। ਆ ਨਸ਼ੇ ਦੀ ਗੱਲ ਲੈ ਲਓ, ਤੇ ਕਿੰਨੇ ਨੌਜਵਾਨ ਜਿਹੜੇ ਨਸ਼ਾ ਛੱਡ ਕੇ ਅੱਜ ਤਿਆਰ ਬਰ ਤਿਆਰ ਸਿੰਘ ਸਜੇ ਆ। ਮੈਂ ਹਲਕੇ ਦੇ ਵਿੱਚ ਜਦੋਂ ਵਿਚਰਦਾ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਸਾਨੂੰ ਨੌਜਵਾਨ ਮਿਲਦੇ ਨੇ, ਜਿਨ੍ਹਾਂ ਨੇ ਮੈਨੂੰ ਦੱਸਿਆ ਵੀ ਅਸੀਂ ਅੱਠ ਅੱਠ ਦਸ ਦਸ ਹਜ਼ਾਰ ਦਾ ਚਿੱਟਾ ਜਿਹੜਾ ਦਿਹਾੜੀ ਦਾ ਪੀ।
ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਲੈ ਕੇ ਅਖਾੜਾ ਲਗਾਤਾਰ ਭਖਿਆ ਹੋਇਆ, ਆਪਣੇ ਉਮੀਦਵਾਰ ਦਾ ਐਲਾਨ ਕੀਤਾ ਗਿਆ ਹੈ। ਉੱਥੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਉਹਨਾਂ ਵੱਲੋਂ ਵੀ ਉਮੀਦਵਾਰ ਦਾ ਐਲਾਨ ਕੀਤਾ ਗਿਆ ਹੈ ਅਤੇ ਕਾਂਗਰਸ ਅਤੇ ਹੋਰ ਪਾਰਟੀਆਂ ਵੱਲੋਂ, ਆਜ਼ਾਦ ਵੱਲੋਂ ਜਿਹੜਾ ਹਾਲੇ ਉਹ ਐਲਾਨ ਹੋਣੇ ਬਾਕੀ ਨੇ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਸਾਡੇ ਨਾਲ ਜਵੰਦਾ ਤੋਂ ਹਲਕਾ ਇੰਚਾਰਜ ਦਲਜੀਤ ਜਵੰਦਾ ਜੀ ਮੌਜੂਦ ਨੇ। ਦਲਜੀਤ ਜਵੰਦਾ ਜੀ ਨੇ ਲੰਮਾ ਸਮਾਂ ਜਿਹੜਾ ਸਿਆਸਤ ਦੇ ਵਿੱਚ ਕੰਮ ਵੀ ਕੀਤਾ। ਗੱਲਬਾਤ ਕਰਦੇ ਹਾਂ ਕਿ ਕਿਵੇਂ ਵੇਖਦੇ ਨੇ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੇ ਗ੍ਰਹਿ ਵਿਖੇ ਪਹੁੰਚਣ ਤੇ ਤੇ ਤੁਹਾਡੇ ਸਰੋਤਿਆਂ ਦਾ ਸਾਰਿਆਂ ਨੂੰ ਮੈਂ ਫਤਿਹ ਦੀ ਸਾਂਝ ਪਾਉਣਾ।
ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਕਿਵੇਂ ਵੇਖਦੇ ਤੇ ਸਾਰਿਆਂ ਦੇ ਮਨ 'ਚ ਜਿਹੜੇ ਇੱਕ ਮਨ 'ਚ ਸਵਾਲ ਹੈ ਕਿ ਵਾਰਸ ਪੰਜਾਬ ਦੇ ਕੀ ਵੱਖਰਾ ਕਰਨਗੇ, ਕਿਹੜਾ ਉਮੀਦਵਾਰ ਲਿਆਉਣਗੇ, ਹਾਲੇ ਕੋਈ ਐਕਟੀਵਿਟੀ ਦਿਖ ਨਹੀਂ ਰਹੀ।
ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਡੀ ਪਾਰਟੀ ਦੇ ਵਿੱਚ ਹਲਕਾ ਇੰਚਾਰਜਾਂ ਦੀ ਜਿਹੜੀ ਆ ਕੋਈ ਜਗ੍ਹਾ ਨਹੀਂ ਆ।
ਜੀ ਜੀ।
ਅਸੀਂ ਇੱਕ ਸੇਵਾਦਾਰ ਆ।
ਜੀ।
ਅਸੀਂ ਪੱਟੀ ਹਲਕੇ ਦੇ ਵਿੱਚ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ, ਸੇਵਾ ਕਰ ਰਹੇ ਹਾਂ, ਸੇਵਾਦਾਰ ਬਣ ਕੇ ਆਪਣੇ ਪਰਿਵਾਰਾਂ ਦੀ, ਸਾਡੇ ਸਾਰੇ ਆਪਣੇ ਪਰਿਵਾਰ ਆ, ਭੈਣ ਭਰਾ ਆ, ਉਹਨਾਂ ਦੀ ਸੇਵਾ ਕਰਨ ਦੀ ਡਿਊਟੀ ਲੱਗੀ ਆ, ਉਹ ਸੇਵਾ ਕਰ ਰਹੇ ਅਸੀਂ।
ਜੀ।
ਉਸ ਤੋਂ ਬਾਅਦ ਤੁਸੀਂ ਗੱਲ ਕੀਤੀ ਹੈ ਤਰਨਤਾਰਨ ਹਲਕੇ ਦੀ। ਸਾਡੀ ਪਾਰਟੀ ਜਿਹੜੀ ਆ ਦੂਜੀਆਂ ਪਾਰਟੀਆਂ ਵਾਂਗੂ ਕੋਈ ਫੈਸਲਾ ਕਿਸੇ ਵੀ ਵਰਕਰ ਤੇ ਥੋਪਦੀ ਨਹੀਂ ਆ। ਇਸ ਕਰਕੇ ਸਾਡੀ ਪਾਰਟੀ ਬੜੀ ਬਰੀਕੀ ਦੇ ਨਾਲ ਇਹਨੂੰ ਵਾਚ ਰਹੀ ਆ। ਚੰਗਾ ਉਮੀਦਵਾਰ ਜਿਹੜਾ ਉਤਾਰਿਆ ਜਾਵੇਗਾ ਤੇ ਤੋੜ ਜੋੜ ਦੀ ਰਾਜਨੀਤੀ ਜਿਹੜੀ ਆ ਉਹ ਚੱਲ ਰਹੀ ਆ, ਕਿਉਂਕਿ ਕਿਸੇ ਨੂੰ ਟੱਕਰ ਦੇਣ ਵਾਸਤੇ ਸੋਚ ਸਮਝ ਕੇ ਫੈਸਲੇ ਲਏ ਜਾਂਦੇ ਆ।
ਜੀ।
ਕਿਸੇ ਵਰਕਰ ਦੇ ਨਾਲ ਅਸੀਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਕੋਈ ਵੀ ਫੈਸਲਾ ਲਵਾਂਗੇ, ਜਿਹੜਾ ਵੀ ਫੈਸਲਾ ਲਵਾਂਗੇ ਤਰਨ ਤਾਰਨ ਵਾਸੀਆਂ ਦੀ ਜਿਹੜੀ ਆ ਰੂਹ ਖੁਸ਼ ਹੋ ਜਾਏਗੀ ਉਹ ਫੈਸਲਾ ਵੇਖ ਕੇ।
ਕਿਵੇਂ ਵੇਖਦੇ ਹੋ ਤਰਨਤਾਰਨ ਦੇ ਹਲਕੇ ਦੇ ਕੰਮਾਂ ਨੂੰ ਲੈ ਕੇ, ਏਜੰਡਾ ਕੀ ਰਹੇਗਾ, ਪਾਰਟੀ ਕਿਹੜੇ ਮੈਨੀਫੈਸਟੋ ਕੀ ਰਿਫਲੈਕਟਰ ਲੈ ਕੇ ਪਹੁੰਚੇਗੀ ਲੋਕਾਂ ਤੱਕ?
ਤਰਨ ਤਾਰਨ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਮਸਲਾ ਉਹ ਨਸ਼ੇ ਦਾ ਆ ਤੇ ਨਸ਼ੇ ਦੇ ਮਸਲੇ ਨੂੰ ਲੈ ਕੇ ਅਸੀਂ ਮੈਦਾਨ ਦੇ ਵਿੱਚ ਉਤਰਾਂਗੇ, ਕਿਉਂਕਿ ਨਸ਼ੇ ਦੇ ਨਾਲ ਤਰਨ ਤਾਰਨ ਬਹੁਤ ਪ੍ਰਭਾਵਿਤ ਆ।
ਜੀ।
ਜੇ ਗੱਲ ਕਰੀਏ ਪੰਜਾਬ ਦੇ ਸਾਰੇ ਹਲਕਿਆਂ ਦੀ ਤੇ ਸਭ ਤੋਂ ਵੱਧ ਗੰਦ ਜਿਹੜਾ ਨਸ਼ੇ ਦਾ ਇਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੈ, ਤੇ ਖਾਸ ਕਰਕੇ ਤਰਨਤਾਰਨ ਹਲਕੇ ਦੇ ਵਿੱਚ।
ਜੀ।
ਤੇ ਉਸ ਮਾਵਾਂ ਦੇ, ਉਸ ਭੈਣਾਂ ਦੀ, ਉਸ ਭਰਾਵਾਂ ਦੇ ਜ਼ਖਮਾਂ 'ਤੇ ਮਲ੍ਹਮ ਲਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨਾ ਜਿਹੜੇ ਇਹਨਾਂ ਤੋਂ ਪੀੜਤ ਆ, ਜਿਨ੍ਹਾਂ ਦੇ ਪਰਿਵਾਰਾਂ ਦੇ ਜੀਅ ਚਲੇ ਗਏ ਇਸ ਦੁਨੀਆ ਤੋਂ ਇਸ ਨਸ਼ੇ ਦੀ ਵਜ੍ਹਾ ਦੇ ਨਾਲ।
ਜੀ। ਜੀ। ਜੀ।
ਉਸ ਤੋਂ ਅੱਗੇ ਅਸੀਂ ਐਜੂਕੇਸ਼ਨ ਦੀ ਗੱਲ ਕਰਾਂਗੇ, ਕਿਉਂਕਿ ਐਜੂਕੇਸ਼ਨ ਵੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਸਰਕਾਰਾਂ ਚਾਹੁੰਦੀਆਂ ਨਹੀਂ ਸਾਡੇ ਨੌਜਵਾਨ ਜਿਹੜੇ ਐਜੂਕੇਟਡ ਹੋਣ। ਸਰਕਾਰਾਂ ਚਾਹੁੰਦੀਆਂ ਵੀ ਇਹ ਨਾ ਪੜ੍ਹਨ ਲਿਖਣ, ਆਪਣੇ ਅਧਿਕਾਰਾਂ ਦੀ, ਆਪਣੇ ਹੱਕਾਂ ਦੀ ਇਹਨਾਂ ਨੂੰ ਕੋਈ ਸੂਝ-ਬੂਝ ਨਾ ਹੋਵੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਜਿਹੜੀ ਐਜੂਕੇਸ਼ਨ ਆ ਇਹਦੇ 'ਤੇ ਵੀ ਕੰਮ ਕੀਤਾ ਜਾਵੇ, ਪੰਜਾਬ ਦੇ ਲੋਕਾਂ ਨੂੰ ਦੱਸਿਆ ਜਾਵੇ ਵੀ ਐਜੂਕੇਸ਼ਨ ਲੈਣੀ ਕਿਉਂ ਜ਼ਰੂਰੀ ਹੈ ਤੇ ਐਜੂਕੇਸ਼ਨ ਦੇ ਪ੍ਰਬੰਧ ਜਿਹੜੇ ਆ ਉਹ ਉਹ ਕਰਕੇ ਦੇਵਾਂਗੇ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਸੰਗਤ ਨੇ ਮਨ ਬਣਾਇਆ ਵੀ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਮੁੱਖ ਮੰਤਰੀ ਦੀ ਕੁਰਸੀ 'ਤੇ ਬਿਠਾਉਣਾ।
ਜੀ।
ਤੇ ਭਾਈ ਸਾਹਿਬ ਨੇ ਲੋਕਾਂ ਵਾਂਗੂ ਝੂਠੇ ਲਾਰੇ ਨਹੀਂ ਲਾਏ। ਭਾਈ ਸਾਹਿਬ ਨੇ ਅੱਜ ਤੱਕ ਜਿੰਨਾ ਵੀ ਕੰਮ ਕੀਤਾ ਉਹ ਕਰਕੇ ਵਿਖਾਇਆ।
ਜੀ।
ਆ ਨਸ਼ੇ ਦੀ ਗੱਲ ਲੈ ਲਓ ਤੇ ਕਿੰਨੇ ਨੌਜਵਾਨ ਜਿਹੜੇ ਨਸ਼ਾ ਛੱਡ ਕੇ ਅੱਜ ਤਿਆਰ ਬਰ ਤਿਆਰ ਸਿੰਘ ਸਜੇ ਆ।
ਜੀ।
ਮੈਂ ਹਲਕੇ ਦੇ ਵਿੱਚ ਜਦੋਂ ਵਿਚਰਦਾ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਸਾਨੂੰ ਨੌਜਵਾਨ ਮਿਲਦੇ ਮੈਨੂੰ, ਜਿਨ੍ਹਾਂ ਨੇ ਮੈਨੂੰ ਦੱਸਿਆ ਵੀ ਅਸੀਂ ਅੱਠ ਅੱਠ ਦਸ ਦਸ ਹਜ਼ਾਰ ਦਾ ਚਿੱਟਾ ਜਿਹੜਾ ਦਿਹਾੜੀ ਦਾ ਪੀ ਲੈਂਦੇ ਹਾਂ। ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵਿਚਾਰ ਸੁਣੇ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਮਿਲੇ, ਤੇ ਅਸੀਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਤੇ ਇਸ ਜਿਹੜਾ ਨਸ਼ੇ ਦਾ ਕੋਹੜ ਆ ਉਹਨੂੰ ਛੱਡ ਕੇ ਤੇ ਅੰਮ੍ਰਿਤ ਛਕ ਕੇ ਅੱਜ ਤਿਆਰ ਬਰ ਤਿਆਰ ਸਿੰਘ ਸਜੇ ਆ। ਇਹ ਦੇਣ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੀ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿ ਅਕਾਲੀ ਦਲ ਜਿਹੜਾ ਅੱਜ ਹੁੰਦਾ ਜੀ ਬੜੇ ਭਾਗਾਂ ਦੇ ਵਿੱਚ ਵੰਡਿਆ ਹੋਇਆ, ਹੁਣ ਇੱਕ ਨਵਾਂ ਅਕਾਲੀ ਦਲ ਵੀ ਬਣਿਆ, ਨਵੇਂ ਅਕਾਲੀ ਦਲ ਦਾ ਨਵਾਂ ਪ੍ਰਧਾਨ ਵੀ ਬਣਿਆ, ਕਿੰਨਾ ਕੁ ਫਰਕ ਪਵੇਗਾ ਇਸ ਅਕਾਲੀ ਦਲ ਨੂੰ, ਇਹ ਜ਼ਰੂਰ ਦੱਸਿਓ ਜੀ।
ਵੇਖੋ ਜੀ, ਅਕਾਲੀ ਦਲ ਵਾਰਸ ਪੰਜਾਬ ਦੇ ਦਾ ਕੋਈ ਤੋੜ ਨਹੀਂ ਹੈਗਾ। ਇਹ ਜਿਹੜੇ ਅਕਾਲੀ ਦਲ ਵੱਖ-ਵੱਖ ਬਣਾ ਬਣ ਰਹੇ ਆ ਨਾ ਜੀ, ਇਹ ਸਾਰੇ ਇੱਕੇ ਸਿੱਕੇ ਦੇ ਦੋ ਪਹਿਲੂ ਆ, ਕਿਉਂਕਿ ਸਮਾਂ ਆਉਣ ਤੇ ਇਹਨਾਂ ਸਾਰਿਆਂ ਨੇ ਇਕੱਠੇ ਹੋਣਾ ਤੇ ਸਾਰਿਆਂ ਦੀ ਯਾਰੀ ਜਿਹੜੀ ਉਹ ਬੀਜੇਪੀ ਦੇ ਨਾਲ ਆ। ਅੱਜ ਤਰਲੋ ਮੱਛੀ ਸਾਰੇ ਹੋ ਰਹੇ ਆ ਕਿ ਕਿਸੇ ਤਰੀਕੇ ਬੀਜੇਪੀ ਨਾਲ ਗੱਠਜੋੜ ਹੋ ਜੇ, ਤੇ ਸਾਡੀ ਪਾਰਟੀ ਜਿਹੜੀ ਆ ਕਿਸੇ ਦੇ ਨਾਲ ਵੀ ਗੱਠਜੋੜ ਉਹਦੇ ਨਾਲ ਨਹੀਂ ਕਰੇਗੀ ਜਿਹੜਾ ਵੀ ਅਕਾ ਜਿਹੜਾ ਵੀ ਬੀਜੇਪੀ ਦੇ ਨਾਲ ਸੰਬੰਧ ਰੱਖਦਾ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਆਪਣੇ ਬਲਬੂਤੇ ਤੇ ਜਿਹੜੀ ਇਲੈਕਸ਼ਨ ਲੜੇਗੀ, ਕਿਉਂਕਿ ਸਾਡੇ ਤੇ ਸੰਗਤ ਦਾ ਵੀ ਬੜਾ ਦਬਾਅ ਆ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਇੱਕ ਅਨੋਖੀ ਪਾਰਟੀ ਆ ਕਿ ਜਿਹੜੀ ਪੰਜਾਬ ਦੀ ਪੰਜਾਬੀਅਤ ਦੀ ਪੰਥ ਬਚਾਓ ਪੰਜਾਬ ਬਚਾਓ ਦਾ ਕੰਮ ਕਰ ਸਕਦੀ ਆ।
ਜੀ।
ਤੇ ਜੇ ਤੁਸੀਂ ਪੁਰਾਣੇ ਚਿਹਰੇ ਲੋਕਾਂ ਤੇ ਥੋਪਣ ਦੀ ਕੋਸ਼ਿਸ਼ ਕਰੋਗੇ ਤੇ ਲੋਕ ਤੁਹਾਨੂੰ ਇਸ ਕਰਕੇ ਚੁਣ ਰਹੇ ਵੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਟੀਮ ਆ। ਭਾਈ ਅੰਮ੍ਰਿਤਪਾਲ ਸਿੰਘ ਹੀ ਪੰਜਾਬ ਦਾ ਜੇ ਕੁਝ ਕਰ ਸਕਦੇ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਕਰ ਸਕਦੇ ਆ। ਬਾਕੀ ਸਾਰਿਆਂ ਨੇ ਪਹਿਲਾਂ ਹੀ ਸਰਕਾਰਾਂ ਹੰਢਾਈਆਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਆ। ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਆ, ਉਹਨਾਂ ਵਾਸਤੇ ਸਾਡੀ ਪਾਰਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਆ।
ਅਕਾਲੀ ਦਲ ਵਾਰਸ ਪੰਜਾਬ ਦੇ ਆਪਣਾ ਕਦੋਂ ਤੱਕ ਜਿਹੜਾ ਚਿਹਰਾ ਅਨਾਉਂਸ ਕਰ ਸਕਦੇ ਨੇ ਅਤੇ ਕਦੋਂ ਤੱਕ ਜਿਹੜਾ ਉਹ ਇੱਕ ਚੰਗਾ ਚਿਹਰਾ ਤਰਨਤਾਰਨ ਦੇ ਵਿੱਚ ਅਨਾਉਂਸ ਕਰਨ ਤੋਂ ਬਾਅਦ ਚੋਣ ਕੰਪੇਨ ਸ਼ੁਰੂ ਕਰਨਗੇ?
ਵੇਖੋ ਜੀ, ਹਜੇ ਤੇ ਬਹੁਤ ਜਲਦਬਾਜ਼ੀ ਆ, ਕਿਉਂਕਿ ਹਜੇ ਤੇ ਇਲੈਕਸ਼ਨ ਦਾ ਐਲਾਨ ਵੀ ਨਹੀਂ ਹੋਇਆ ਤੇ ਬਾਕੀ ਪਾਰਟੀਆਂ ਆਪਣੇ ਉਮੀਦਵਾਰ ਜਲਦਬਾਜ਼ੀ 'ਚ ਉਤਾਰੀ ਜਾ ਰਹੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸਾਡੀਆਂ ਪਾਰਟੀਆਂ ਦੇ ਵਿੱਚ ਬਗਾਵਤ ਆ।
ਜੀ। ਨਹੀਂ ਹੋਇਆ।
ਉਹ ਬਗਾਵਤ ਨੂੰ ਸ਼ਾਂਤ ਕਰਨ ਵਾਸਤੇ ਉਹ ਸਮੇਂ ਤੋਂ ਪਹਿਲਾਂ ਜਿਹੜਾ ਉਹ ਆਪਣੇ ਤੀਰ ਚਲਾਈ ਜਾ ਰਹੇ ਆ।
ਜੀ।
ਪਰ ਸਾਡੀ ਪਾਰਟੀ ਜਿਹੜੀ ਆ ਉਹ ਬੜੇ ਵਧੀਆ ਤਰੀਕੇ ਨਾਲ ਚੰਗਾ ਉਮੀਦਵਾਰ ਜਿਹੜਾ ਜਿਹਦੇ ਤੇ ਡਿਸਕਸ ਹੋ ਰਹੀ ਆ ਤੇ ਬਹੁਤ ਵਧੀਆ ਉਮੀਦਵਾਰ ਜਿਹੜਾ ਤਰਨ ਤਾਰਨ ਦੇ ਵਾਸੀਆਂ ਨੂੰ ਜਦੋਂ ਮਿਲੇਗਾ ਤੇ ਅੱਧੀ ਇਲੈਕਸ਼ਨ ਉਹਨਾਂ ਦੇ ਨਾਂ ਦੇ ਨਾਲ ਹੀ ਫਤਿਹ ਹੋ ਜਾਏਗੀ ਤੇ ਵਿਰੋਧੀ ਸਾਡੇ ਜਿਹੜੇ ਉਹ ਮੈਦਾਨ ਛੱਡ ਛੱਡ ਭੱਜ ਜਾਣਗੇ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਦਾ ਉਮੀਦਵਾਰ ਆ ਗਿਆ ਤੇ ਹੁਣ ਜਿਹੜੀ ਸਾਡਾ ਜਿੱਤਣਾ ਸੰਭਵ ਨਹੀਂ ਆ। ਇਸ ਕਰਕੇ ਮੈਦਾਨ ਖਾਲੀ ਹੋ ਜਾਏਗਾ ਜਿੱਦਣ ਅਕਾਲੀ ਦਲ ਵਾਰਸ ਪੰਜਾਬ ਦੇ ਉਮੀਦਵਾਰ ਉਤਾਰੇਗਾ।
ਰੱਖੜ ਪੁੰਨਿਆ ਤੇ ਇਤਿਹਾਸਕ ਕਾਨਫਰੰਸਾਂ ਸਾਰੀਆਂ ਪਾਰਟੀਆਂ ਵੱਲੋਂ ਹੁੰਦੀਆਂ, ਇਸ ਵਾਰ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਵੀ ਹੋਈ। ਜਿਹੜੀ ਉਹ ਕਾਨਫਰੰਸ ਹੋਈ, ਉੱਥੇ ਪਹੁੰਚੇ ਲੋਕਾਂ ਦਾ ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ ਅਤੇ ਜਿਹੜਾ ਉੱਥੇ ਲੋਕਾਂ ਦੇ ਵਿੱਚ ਰੱਖੜ ਪੁੰਨਿਆ ਤੇ ਸਭ ਤੋਂ ਜ਼ਿਆਦਾ ਇਕੱਠ ਕੀਤਾ ਰਿਕਾਰਡ ਤੋੜ, ਉਸ ਤੇ ਕਿਵੇਂ ਵੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਨਤੀਜੇ ਕਿਹੋ ਜਿਹੇ ਹੋ ਸਕਦੇ ਨੇ?
ਸਭ ਤੋਂ ਪਹਿਲਾਂ ਤੇ ਮੈਂ ਸਾਡੀ ਪਾਰਟੀ ਦੇ ਸਮੂਹ ਲੀਡਰ ਸਾਹਿਬਾਨ, ਹਲਕਿਆਂ ਦੇ ਸੇਵਾਦਾਰ, ਜ਼ਿਲ੍ਹਾ ਜ਼ਿਲ੍ਹੇ ਦੀਆਂ ਕਮੇਟੀਆਂ ਤੇ ਪਿੰਡਾਂ ਦੀਆਂ ਪੰਜ ਪੰਜ ਮੈਂਬਰੀਆਂ ਕਮੇਟੀਆਂ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਬਹੁਤ ਸਖਤ ਮਿਹਨਤ ਕੀਤੀ। ਤੇ ਉਸ ਤੋਂ ਬਾਅਦ ਧੰਨਵਾਦ ਸਾਰੀ ਸਮੂਹ ਸਾਧ ਸੰਗਤ ਦਾ, ਜਿਨ੍ਹਾਂ ਨੇ ਆਪਣੀ ਜਾਗਦੀ ਜ਼ਮੀਰ ਦਾ ਸਬੂਤ ਦਿੱਤਾ ਤੇ ਉਸ ਪੰਥਕ ਇਕੱਤਰਤਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਵਿਰੋਧੀ ਪਾਰਟੀਆਂ ਦੇ ਭਰਮ ਭੁਲੇਖੇ ਦੂਰ ਕੀਤੇ। ਜਿਹੜੇ ਤੁਸੀਂ ਵੇਖਿਆ ਹੋਣਾ ਵਾ, ਉੱਥੇ ਆਮ ਆਦਮੀ ਪਾਰਟੀ ਦਾ ਇਕੱਠ ਵੀ ਵੇਖਿਆ ਹੋਣਾ ਕਿ ਜਦੋਂ ਉੱਥੇ ਇਕੱਠ ਲੋਕਾਂ ਨੇ ਨਕਾਰਤਾ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਪਾਸਾ ਵੱਟ ਕੇ ਉੱਥੋਂ ਲੰਘ ਆਏ।
ਤੇ ਉਸ ਇਕੱਠ ਦੇ ਵਿੱਚ ਪਹੁੰਚੇ ਵੀ ਨਹੀਂ। ਤੇ ਉਹਦੇ ਨਾਲ ਕਾਂਗਰਸ ਦੇ ਕਾਂਗਰਸ ਦੀਆਂ ਵੀ ਸਾਰੀ ਸੌ ਦੋ ਸੌ ਡੇਢ ਦੋ ਸੌ ਬੰਦਾ ਸੀ ਉੱਥੇ, ਉਹਨਾਂ ਨੂੰ ਵੀ ਲੋਕਾਂ ਨੇ ਨਕਾਰਤਾ। ਅਕਾਲੀ ਦਲ ਜਿਹੜਾ ਸੀ, ਉਹਨਾਂ ਨੂੰ ਵੀ ਲੋਕਾਂ ਨੇ ਨਕਾਰਤਾ। ਸਭ ਤੋਂ ਵੱਡੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਹੋ ਨਿਬੜੀ। ਲੋਕਾਂ ਨੇ ਉਸ ਪਾਰਟੀਆਂ ਨੂੰ ਅਸਲ ਸ਼ੀਸ਼ਾ ਵਿਖਾਤਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਹੀ ਹੋਣਗੇ।
ਨਾਲ ਨਾਲ ਜੁੜੇ ਇਕੱਲੇ ਇਕੱਲੇ ਵਰਕਰ ਦਾ, ਇਕੱਲੇ ਇਕੱਲੇ ਸੇਵਾਦਾਰ ਦਾ ਪਾਰਟੀ ਦੇ ਵੱਲੋਂ ਮੁੱਲ ਪਾਇਆ ਜਾਵੇਗਾ?
ਬਿਲਕੁਲ ਜੀ, ਜਿਹੜਾ ਸਾਡੀ ਪਾਰਟੀ ਦਾ ਏਜੰਡਾ ਆ ਵੀ ਜਿੰਨੇ ਕਿਤੇ ਕੰਡਾ ਵੀ ਕੱਢਿਆ ਨਾ, ਉਹਦਾ ਵੀ ਕਦੀ ਭੁੱਲਣਾ ਨਹੀਂ ਆ। ਤੇ ਜਿਹੜੇ ਵੀ ਨੌਜਵਾਨਾਂ ਨੇ, ਬਜ਼ੁਰਗਾਂ ਨੇ, ਭਰਾਵਾਂ ਨੇ, ਭੈਣਾਂ ਨੇ ਇਸ ਕਾਨਫਰੰਸ ਦੇ ਵਿੱਚ ਇਸ ਪਾਰਟੀ ਲਈ ਕੰਮ ਕੀਤਾ, ਉੱਥੇ ਸੰਗਤ ਲੈ ਕੇ ਗਏ, ਖਾਸ ਕਰਕੇ ਮੈਂ ਧੰਨਵਾਦ ਕਰਦਾ ਆਪਣੇ ਪੱਟੀ ਹਲਕੇ ਵਾਲੇ ਸੰਗਤ ਦਾ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਪੱਟੀ ਹਲਕੇ ਤੋਂ ਜਿਹੜੀ ਸੰਗਤ ਆ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚੀ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੀਆਂ ਬਾਹਾਂ ਬਣੇ ਹੋ, ਤੁਸੀਂ ਸਾਡੇ ਨਾਲ ਖੜੇ ਹੋ, ਪੰਥ ਦੇ ਨਾਲ ਖੜੇ ਹੋ, ਕੌਮ ਦੇ ਨਾਲ ਖੜੇ ਹੋ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਨਾਲ ਖੜੇ ਹੋ। ਤੁਹਾਡਾ ਤਹਿ ਦਿਲੋਂ ਧੰਨਵਾਦ ਤੇ ਹਮੇਸ਼ਾ ਹੀ ਤੁਹਾਡਾ ਇਹ ਅਹਿਸਾਨ ਜਿਹੜਾ ਯਾਦ ਰੱਖਿਆ ਜਾਵੇਗਾ। ਸਮਾਂ ਆਉਣ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ ਤੇ ਉਦੋਂ ਹਰ ਇੱਕ ਵਰਕਰ ਦਾ ਜਿਹੜਾ ਮੁੱਲ ਪਵੇਗਾ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ ਜਵੰਦਾ ਜੀ ਕਿ ਜਿੰਨੇ ਵੀ ਹੁਣ ਤੁਹਾਨੂੰ ਸੁਣ ਰਹੇ ਨੇ, ਦੇਖ ਰਹੇ ਨੇ ਚੈਨਲ ਦੇ ਮਾਧਿਅਮ ਰਾਹੀਂ, ਜ਼ਿਮਨੀ ਚੋਣ ਨੂੰ ਲੈ ਕੇ, ਆਉਣ ਵਾਲੇ ਸਮੇਂ ਦੇ ਵਿੱਚ ਵਰਕਰਾਂ ਨੂੰ ਲੈ ਕੇ, ਜ਼ਿਮਨੀ ਚੋਣ ਨੂੰ ਲੈ ਕੇ ਕੀ ਉਹਨਾਂ ਵਰਕਰਾਂ ਨੂੰ, ਕੀ ਤਰਨਤਾਰਨ ਦੇ ਲੋਕਾਂ ਨੂੰ ਅਪੀਲ ਰਹਿਣ ਵਾਲੀ ਪਾਰਟੀ ਦੇ ਵੱਲੋਂ ਬੋਲਦੇ ਹੋਏ?
ਮੈਂ ਸਮੂਹ ਤਰਨਤਾਰਨ ਹਲਕਾ ਨਿਵਾਸੀਆਂ ਨੂੰ ਇੱਕ ਬੇਨਤੀ ਕਰਦਾ ਕਿ ਤੁਸੀਂ ਸਾਰੀਆਂ ਪਾਰਟੀਆਂ ਨੂੰ ਵੇਖ ਲਿਆ ਵੋਟਾਂ ਪਾ ਕੇ, ਤੁਸੀਂ ਸਾਰੇ ਉਮੀਦਵਾਰ ਜਿਤਾ ਕੇ ਵੇਖ ਲਏ, ਨਿਰਾਸ਼ਾ ਤੋਂ ਬਿਨਾਂ ਤੁਹਾਡੇ ਪੱਲੇ ਕੁਛ ਨਹੀਂ ਪਿਆ। ਮੈਂ ਇੱਕ ਅਪੀਲ ਕਰਦਾ ਵੀ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ ਇੱਕ ਮੌਕਾ ਦੇ ਦਿਓ। ਤਰਨ ਤਾਰਨ ਦੀ ਕਾਇਆ ਕਲਮ ਜਿਹੜੀ ਹੋ ਜਾਏਗੀ, ਤਰਨ ਤਾਰਨ ਦੇ ਲੋਕਾਂ ਦਾ ਹਰ ਮਸਲੇ ਜਿਹੜੇ ਹੱਲ ਕੀਤੇ ਜਾਣਗੇ। ਸਾਡਾ ਉਮੀਦਵਾਰ ਇਹੋ ਜਿਹਾ ਹੋਏਗਾ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਬਾਨਵੇਂ ਪਚਾਨਵੇਂ ਤੇ ਭਾਰੂ ਹੋਏਗਾ ਇਕੱਲਾ ਹੀ। ਜਦੋਂ ਪੰਜਾਬ ਦੇ ਮੁੱਦੇ, ਜਦੋਂ ਹਲਕੇ ਦੇ ਮੁੱਦਿਆਂ ਦੀ ਗੱਲ ਆਊਗੀ ਤੇ ਪੂਰੇ ਠੋਕ ਵਜਾ ਕੇ ਤਰਨਤਾਰਨ ਦੇ ਜਿਹੜੇ ਮੁੱਦੇ ਉੱਥੇ ਰੱਖੇ ਜਾਣਗੇ, ਉਹਨਾਂ ਦਾ ਸਰਕਾਰ ਕੋਲ ਹੱਲ ਕਰਾਇਆ ਜਾਵੇਗਾ। ਤੇ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ, ਇੱਕ ਮੌਕਾ ਸਾਨੂੰ ਤਰਨਤਾਰਨ ਦੇ ਜਿਹੜੇ ਹਲਕਾ ਨਿਵਾਸੀ ਉਹ ਜ਼ਰੂਰ ਦੇਣ, ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪੰਥ ਦੇ ਹੱਥ ਮਜ਼ਬੂਤ ਕਰੀਏ। ਦੋ ਹਜ਼ਾਰ ਸਤਾਈ ਦਾ ਬਿਗਲ ਜਿਹੜਾ ਉਹ ਇਹ ਜ਼ਿਮਨੀ ਚੋਣ ਤੋਂ ਵੱਜੇਗਾ। ਤੇ ਮੈਂ ਸੰਗਤ ਨੂੰ ਅਪੀਲ ਕਰਦਾ ਵੀ ਇਹ ਬੜੀ ਵੱਡੀ ਕ੍ਰਾਂਤੀ ਹੋਵੇਗੀ ਜੇ ਤਰਨਤਾਰਨ ਦੇ ਵਾਸੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਪਾਰਟੀ ਨੂੰ ਇਸ ਵਾਰ ਮੌਕਾ ਦਿੰਦੇ ਆ। ਤੇ ਜੇ ਪੰਜਾਬ ਦਾ ਭਲਾ ਹੋਏਗਾ ਤੇ ਉਹਦੀ ਸ਼ੁਰੂਆਤ ਤਰਨਤਾਰਨ ਹਲਕੇ ਦੇ ਨਿਵਾਸੀਆਂ ਨੂੰ ਜਾਏਗੀ, ਕਿਉਂਕਿ ਤਰਨਤਾਰਨ ਦੇ ਨਿਵਾਸੀ ਇਹ ਸੀਟ ਜਿਤਾ ਕੇ ਤੇ ਜਿਹੜਾ ਇਕਲੌਤਾ ਸਾਡਾ ਹੋਊਗਾ ਵਿਧਾਇਕ ਉਹ ਉੱਥੇ ਪੰਜਾਬ ਦੀ ਪ- ਤਰਨਤਾਰਨ ਲਈ ਜਾ ਕੇ ਆਵਾਜ਼ ਚੁੱਕੇਗਾ। ਤੇ ਇਸ ਕਰਕੇ ਹੱਥ ਜੋੜ ਕੇ ਅਪੀਲ ਆ, ਇੱਕ ਮੌਕਾ ਜਿਹੜਾ ਤਰਨਤਾਰਨ ਦੇ ਵਾਸੀ ਅਕਾਲੀ ਦਲ ਵਾਰਸ ਪੰਜਾਬ ਦੇ ਉਮੀਦਵਾਰ ਨੂੰ ਜ਼ਰੂਰ ਦੇਣ, ਪਰਖ ਕੇ ਵੇਖਣ ਤੇ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਲੈਕਸ਼ਨ ਹੋਣੀ ਆ, ਅਸੀਂ ਕਰਕੇ ਵਿਖਾਵਾਂਗੇ ਤੇ ਫਿਰ ਤੁਹਾਡੇ ਕੋਲ ਵੋਟਾਂ ਮੰਗਾਂਗੇ।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਲਈ ਜੁੜਨ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਅਕਾਲੀ ਦਲ ਵਾਰਸ ਪੰਜਾਬ ਦੇ ਪੱਟੀ ਹਲਕੇ ਤੋਂ ਜ਼ਿੰਮੇਵਾਰ ਵੀ ਨੇ ਅਤੇ ਸੇਵਾਦਾਰ ਵੀ ਨੇ, ਅਤੇ ਉਹਨਾਂ ਦੇ ਵੱਲੋਂ ਇਹੀ ਕਿਹਾ ਗਿਆ ਕਿ ਜ਼ਿਮਨੀ ਚੋਣ ਨੂੰ ਲੈ ਕੇ ਜਿੱਥੇ ਅਜੇ ਸਾਰੀਆਂ ਪਾਰਟੀਆਂ ਵੱਲੋਂ ਜਦੋਜਹਿਦ ਹੈ, ਉੱਥੇ ਅਕਾਲੀ ਦਲ ਵਾਰਸ ਪੰਜਾਬ ਦੇ ਜਲਦ ਵੱਡਾ ਧਮਾਕਾ ਕਰੇਗੀ ਅਤੇ ਜਿੱਤ ਵੀ ਪ੍ਰਾਪਤ ਕਰੇਗੀ। ਹਲਕੇ ਦੇ ਲੋਕਾਂ ਨੂੰ ਵੀ ਇੱਕ ਅਪੀਲ ਕੀਤੀ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਪੰਜਾਬ ਨਿਊਜ਼ ਟੀਵੀ, ਤਰਨਤਾਰਨ।